ਪੰਥ ਦੇ ਵਿੱਚ ਚੱਲ ਰਿਹਾ ਮੌਜੂਦਾ ਸੰਕਟ ਹੈ ਮੰਚ ਦੇ ਉੱਤੇ ਜਿਹੜੇ ਵਿਦਵਾਨ ਬੈਠੇ ਨੇ ਇਹ ਮੇਰੇ ਅਧਿਆਪਕ ਵੀ ਨੇ ਮੇਰੇ ਟੀਚਰ ਨੇ ਮੈਨਾਂ ਤੋਂ ਪੜ੍ਹਾ ਇਸ ਲਈ ਮੈਂ ਕੁਝ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਚਾਹੁੰਨਾ 2020 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ 100 ਸਾਲਾ ਸਥਾਪਨਾ ਦਿਵਸ ਮਨਾ ਰਿਆ ਸੀ ਉਸ ਵਕਤ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਨਿਭਾ ਰਿਹਾ ਸੀ ਤੇ ਮੇਰੇ ਤੱਕ ਪਹੁੰਚ ਹੋਈ ਕਿ 2015 ਦੇ ਵਿੱਚ ਜੋ ਗਲਤੀਆਂ ਅਕਾਲੀ ਸਰਕਾਰ ਵੱਲੇ ਅਕਾਲੀ ਲੀਡਰਾਂ ਤੋਂ ਹੋਈਆਂ ਉਹਦੀ ਅਸੀਂ ਕਈ ਵਾਰ ਮਾਫੀ ਮੰਗ ਚੁੱਕੇ ਹਾਂ ਪਰ ਪੰਥ ਨੇ ਮਾਫੀ ਪ੍ਰਵਾਨ ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਬੁਲਾਇਆ ਜਾਏ ਉੱਥੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਮਾਫੀ ਮੰਗੀਏ। ਤੁਸੀਂ ਸਾਨੂੰ ਤਨਖਾਹ ਲਾਓ ਅਸੀਂ ਤਨਖਾਹ ਭੁਗਤੀਏ ਤੇ ਸ਼ਾਇਦ ਪੰਥ ਪ੍ਰਵਾਨ ਕਰ ਲਈ। ਮੈਂ ਉਸ ਵਕਤ ਕਿਹਾ ਕਿ ਇਸ ਤਰ੍ਹਾਂ ਪ੍ਰਵਾਨਗੀ ਨਹੀਂ ਹੋਏਗੀ। ਜੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਰਾਹੀਂ ਪੰਥ ਤੋਂ ਪ੍ਰਵਾਨਗੀ ਚਾਹੁੰਦੇ ਹੋ ਤੇ ਤੁਹਾਨੂੰ ਆਪਣੇ ਅਹੁਦਿਆਂ ਦਾ ਤਿਆਗ ਕਰਕੇ ਆਉਣਾ ਪਏ ਕਹਿੰਦੇ ਇਹ ਮੁਸ਼ਕਲ ਹੈ ਮੈਂ ਕਹਾਂ ਠੀਕ ਹੈ ਜੇ ਮੁਸ਼ਕਲ ਹੈ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਮਾਮਲੇ ਦੇ ਵਿੱਚ ਨਾ ਲੈ ਕੇ ਆਓ ਤੁਸੀਂ ਆਪੇ ਜਾਓ ਉੱਥੇ ਤਿੰਨ ਦਿਨ ਸੇਵਾ ਕਰੋ ਤੇ ਘਰਾਂ ਨੂੰ ਚਲ ਜਿਓ ਠੀਕ ਹੈ ਕਹਿੰਦੇ ਤਿੰਨ ਦਿਨ ਸ੍ਰੀ ਅਕਨਪੁਰ ਸਾਹਿਬ ਰਖਵਾਇਆ ਭੋਗ ਪਾਇਆ ਉੱਥੇ ਤਿੰਨ ਦਿਨ ਸੇਵਾ ਕੀਤੀ ਆਪੇ ਸੇਵਾ ਕੀਤੀ ਆਪੇ ਕਰਾਂ ਨੂੰ ਚਲੇ ਗਏ ਉਸ ਤੋਂ ਬਾਅਦ ਕਰੋਨਾ ਕਾਲ ਚੱਲ ਪਿਆ 2022 ਦੇ ਵਿੱਚ ਫਿਰ ਮੇਰੇ ਤੱਕ ਅਪਰੋਚ ਕੀਤੀ ਤੇ ਗੱਲ ਬਣੀ ਨਹੀਂ ਆ ਸਾਨੂੰ 2 ਸਾਲ ਹੋ ਗਏ ਆਪੇ ਉੱਥੇ ਜਾ ਕੇ ਬਰਤਨ ਮਾਂਜਦਿਆਂ ਨੂੰ ਝਾੜੂ ਮਾਰਦਿਆਂ ਨੂੰ ਪਰ ਗੱਲ ਜੀ ਬਣੀ ਨਹੀਂ ਇੱਕ ਚਿੱਠੀ ਵੀ ਮੇਰੇ ਕੋਲ ਲੈ ਕੇ ਆਏ ਕੌਣ ਲੈ ਕੇ ਆਇਆ ਉਹਨਾਂ ਦਾ ਨਾਂ ਕਰਨਾ ਦੱਸਣਾ ਵਾਜਬ ਨਹੀਂ ਹੈ ਤੇ ਉਹਦੇ ਵਿੱਚ ਲਿਖਿਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣਾ ਚਾਹੁੰਦੇ ਹਾਂ ਅਸੀਂ ਆਪਣੀ ਪੁੱਲ ਦੀ ਖਿਮਾ ਜਾਂਚਣਾ ਮੰਗਣੀ ਚਾਹੁੰਨੇ ਤਖਸ਼ੀਰ ਦਮਦਮਾ ਸਾਹਿਬ ਬੈਠੇ ਸੀ ਅਸੀਂ ਮੈਂ ਕਿਹਾ ਕਿਸ ਪੁੱਲ ਦੀ ਕਹਿੰਦੇ ਅਣਜਾਣੇ ਚ ਹੋਈਆਂ ਪੁੱਲਾਂ ਦੀ ਮੈਂ ਕਿਹਾ ਅਣਜਾਣੇ ਚ ਹੋਈਆਂ ਪੁੱਲਾਂ ਦੀ ਤਾਂ ਅਸੀਂ ਵੀ ਮਾਫੀ ਮੰਗਦੇ ਹਾਂ ਰੋਜ਼ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਰ ਸੇਖੀ ਮੰਗਦਾ ਸੱਚੇ ਪਾਤਸ਼ਾਹ ਜ਼ਿੰਦਗੀ ਜਿਉਂਦਿਆਂ ਗਲਤੀਆਂ ਹੋ ਜਾਂਦੀਆਂ ਮਾਫ ਕਰ ਦਿਓ ਇਹਦੇ ਵਿੱਚ ਜ਼ਿਕਰ ਤਾਂ ਕਰਨਾ ਸੀ ਨਾ ਕਿ ਕਿਹੜੀਆਂ ਗਲਤੀਆਂ ਹੈਗੀਆਂ ਜਿਹਦੀ ਤੁਸੀਂ ਮਾਫੀ ਮੰਗਣਾ ਚਾਹੁੰਦੇ ਹੋ ਕਹਿੰਦੇ ਨਹੀਂ ਉਹ ਗਲਤੀਆਂ ਦਾ ਜ਼ਿਕਰ ਨਹੀਂ ਹੋਏਗਾ ਸਿਰਫ ਅਣਜਾਣੇ ਚ ਹੋਈਆਂ ਗਲਤੀਆਂ ਪੰਥ ਸਾਨੂੰ ਮਾਫ ਕਰੇ ਮੈਂ ਕਿ ਐਸ ਤਰ੍ਹਾਂ ਨਹੀਂ ਹੋਏਗਾ ਨੰਬਰ 1 ਤੁਹਾਨੂੰ ਗਲਤੀਆਂ ਦਾ ਉਲ্লেখ ਕਰਨਾ ਪਵੇਗਾ ਕਿ ਕਿਹੜੀ ਕਿਹੜੀ ਗਲਤੀ ਦੀ ਤੁਸੀਂ ਪੰਥ ਪਾਸੋਂ ਮਾਫੀ ਮੰਗਣਾ ਚਾਹੁੰਦੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੇ ਤੇ ਦੂਸਰਾ ਤੁਹਾਨੂੰ ਅਹੁਦੇ ਛੱਡ ਕੇ ਆਉਣਾ ਪਊਗਾ ਜੇ ਦੋ ਗੱਲਾਂ ਮਨਜ਼ੂਰ ਹੈ ਤਾਂ ਵੇਖ ਲਓ ਜੇ ਨਹੀਂ ਮਨਜ਼ੂਰ ਤੇ ਤੁਸੀਂ ਆਪਣੇ ਘਰ ਖੋਸ ਤੇ ਮੈਂ ਆਪਣੇ ਘਰ ਖੋਸ ਉਹ ਕਹਿੰਦੇ ਇਹ ਦੋ ਗੱਲਾਂ ਤਾਂ ਮਨਜ਼ੂਰ ਨਹੀਂ ਪਰ ਕਹਿੰਦੇ ਅਸੀਂ ਤੁਹਾਨੂੰ ਨਾ ਮਨਜ਼ੂਰ ਕਰਦੇ ਆ ਮੈਂ ਕਿਹਾ ਠੀਕ ਹੈ ਜੀ ਮੈਨੂੰ ਨਾ ਮਨਜ਼ੂਰ ਕਰਤਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਨੂੰ ਵਾਪਸ ਤਖਸ਼ਰੀ ਦਮਦਮਾ ਸਾਹਿਬ ਪੇਜਦਾ ਚਲੋ ਲੋਕ ਸਭਾ ਦੀ ਇਲੈਕਸ਼ਨ ਹੋਈ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਮੇਰੇ ਅਧਿਆਪਕ ਸਾਹਿਬ ਬੈਠੇ ਹੈ ਮੈਂ ਇਹਨਾਂ ਨੂੰ ਵੀ ਜਾਣਕਾਰੀ ਦੇਣਾ ਚਾਹੁੰਦਾ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਜਿੱਤਿਆ ਬੁਰੀ ਤਰ੍ਹਾਂ ਹਾਰ ਹੋਈ ਪਾਰਟੀ ਦੇ ਵਿੱਚ ਦੁਫੇੜ ਪੈ ਗਈ ਤੇ ਸਾਹਮਣੇ ਬੈਠੇ ਨੇ ਚੰਦੂ ਮਾਜਰਾ ਸਾਹਿਬ ਇਹ ਕੁਝ ਹੋਰ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਲੈ ਕੇ ਆ ਗਏ 7 ਅਗਸਤ ਨੂੰ ਉਸ ਦਿਨ ਅਸੀਂ ਸਚਕਣ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘਾਂ ਦੀ ਜਿਹੜੀ ਹੈ ਉਹ ਇੰਟਰਵਿਊ ਚੱਲ ਰਹੀ ਸੀ ਉੱਥੇ ਅਸੀਂ ਬੈਠੇ ਸੀ ਸਾਰੇ ਇਹਨਾਂ ਨੇ ਚਿੱਠੀ ਦਿੱਤੀ ਮੇਰੀ رائے ਲਈ ਗਈ ਬੇਸਿੱਠੀ ਦੇ ਕੀ ਕਰਨਾ ਚਾਹੀਦਾ ਹੈ ਤੇ ਮੈਂ ਕਿਹਾ ਇਹ ਚਿੱਠੀ ਰਿਜੈਕਟ ਕਰਨੀ ਚਾਹੀਦੀ ਮੈਂ ਅਜ ਦੱਸ ਰਿਹਾ ਸਾਹਮਣੇ ਬੈਠੇ ਨੇ ਮੈਂ ਕਿਹਾ ਚਿੱਠੀ ਰਿਜੈਕਟ ਕਰਨੀ ਚਾਹੀਦੀ ਹੈ ਕਹਿੰਦੇ ਕਿਉਂ ਮੈਂ ਕਿਹਾ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਵੀ ਜਿਹੜਾ ਮਰਜ਼ੀ ਇੱਥੇ ਆ ਕੇ ਰੋਟੀਆਂ ਸੇਕ ਕੇ ਤੇ ਆਪਣੇ ਘਰ ਚਲੇ ਜਾਏ। ਜੇ 6-7 ਸੀਟਾਂ ਅਕਾਲੀ ਜਲ ਜਿੱਤ ਜਾਂਦਾ ਤੇ ਕੀ ਇਹ ਚਿੱਠੀ ਆਉਣੀ ਸੀ? ਜੇ ਸ਼ਰਮਣੀ ਅਕਾਲੀ ਦਲ 5-6 ਸੀਟਾਂ ਲੋਕ ਸਭਾ ਦੀਆਂ ਜਿੱਤ ਜਾਂਦਾ ਫਿਰ ਕੀ ਇਹ ਚਿੱਠੀ ਆਉਣੀ ਸੀ? ਨਹੀਂ ਆਉਣੀ ਸੀ। ਹੁਣ ਹਾਰ ਹੋਈ ਹੈ ਬੁਰੀ ਤਰ੍ਹਾਂ। ਇਸ ਕਰਕੇ ਇਹ ਚਿੱਠੀ ਐਕਸੈਪਟ ਨਹੀਂ ਕੀਤੀ ਜਾਣੀ ਚਾਹੀਦੀ। ਮੇਰੀ ਇਹ ਵਿਚਾਰ ਸੀ ਬਤੌਰ ਤੱਕ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ। ਪਰ ਚਲੋ 7 ਅਗਸਤ ਨੂੰ ਚਿੱਠੀ ਆਉਂਦੀ ਹੈ 15 ਅਗਸਤ ਨੂੰ ਮੀਟਿੰਗ ਬੁਲਾ ਲਈ ਗਈ ਵਿਚਾਰ ਕਰਨ ਵਾਸਤੇ ਹਾਲਾਂਕਿ ਮੈਂ ਬਹੁਤ ਕਿਹਾ ਮਹਾਨਯੋਗ ਸਿੰਘ ਸਾਹਿਬ ਜੀ ਨੂੰ ਕਿ ਆਪਾਂ ਨੂੰ ਇਹਦੇ ਤੇ ਚਰਚਾ ਨਹੀਂ ਕਰਨੀ ਚਾਹੀਦੀ ਚਿੱਠੀ ਦੇ ਉੱਤੇ ਇਹ ਚਿੱਠੀ ਉਹਨਾਂ ਚਿਰ ਇੱਕ ਸਧਾਰਨ ਚਿੱਠੀ ਹੈ ਪਰ ਜਦੋਂ ਸ੍ਰੀ ਅਕਾਲ ਤਖਤ ਸਰਪ੍ਰਸਤ ਇਸ ਚਿੱਠੀ ਦੀ ਜਿਹੜੀ ਹੈ ਪ੍ਰਵਾਨਗੀ ਹੋ ਗਈ ਐ ਕਿ ਐਕਸੈਪਟ ਹੋ ਗਈ ਮਾਮਲਾ ਚੱਲ ਪਿਆ ਫਿਰ ਮਾਨਜੋਗ ਸਿੰਘ ਸਾਹਿਬ ਜੀ ਨਾ ਤੁਹਾਡੇ ਵਸ ਰਹਿਣਾ ਨਾ ਮੇਰੇ ਵਸ ਰਹਿਣਾ ਤੇ ਨਾ ਹੀ ਕਿਸੇ ਹੋਰ ਦੇ ਵਸ ਰਹਿਣਾ ਫਿਰ ਪੰਥ ਦੇ ਵਸ ਹੋ ਜਾਏਗਾ ਫਿਰ ਉਹ ਕਰਨਾ ਪਏਗਾ ਜਿਹੜਾ ਪੰਥ ਚਾਹੂਗਾ